ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਜੀ ਮਸਤੂਆਣਾ ਸਾਹਿਬ, ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ, ਬੱਚਿਆਂ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣ ਵਾਸਤੇ ਤੇ ਨਾਲ ਬਾਬਾ ਜੀ ਦੀਆਂ ਪੁਰਾਣੀਆਂ ਵਸਤਾਂ। ਬੱਚੇ ਮੈਨੂੰ ਕਹਿੰਦੇ, ਡੈਡੀ ਸਾਨੂੰ ਘੁਮਾ ਕੇ ਲੈ ਕੇ ਆ ਵੀ ਛੁੱਟੀਆਂ ਹੋ ਗਈਆਂ। ਮੈਂ ਕਿਹਾ ਚਲੋ ਤੁਹਾਨੂੰ ਮੈਂ ਮਸਤੂਆਣਾ ਸਾਹਿਬ ਲੈ ਕੇ ਚੱਲਦਾ, ਉੱਥੇ ਪੁਰਾਣਾ ਇਤਿਹਾਸ, ਬਾਬਾ ਅਤਰ ਸਿੰਘ ਜੀ ਮਹਾ- ਮਹਾਰਾਜ ਜੀ ਦੇ ਪੁਰਾਣੇ ਬਸਤਰ, ਪੁਰਾਣਾ ਉਹ ਸਮਾਨ ਹੈ ਨਾ, ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਵਾਉਣੇ ਆਪਾਂ। ਆਜੋ ਸੰਗਤ, ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਕਰੋ ਜੀ। ਉੱਪਰਲੀ ਮੰਜ਼ਿਲ ਦੇ ਵਿੱਚ ਆਪਾਂ ਇਸ ਟਾਈਮ ਖੜ੍ਹੇ ਹਾਂ। ਸੰਤ ਬਾਬਾ ਅਤਰ ਸਿੰਘ ਜੀ ਦੇ ਸਮੇਂ ਦੀਆਂ ਯਾਦਗਾਰੀ ਵਿਰਾਸਤੀ ਵਸਤਾਂ, ਨਿਸ਼ਾਨੀਆਂ ਅਤੇ ਤੋਸਾਖਾਨਾ। ਆਹ ਹੈਗਾ ਜੀ ਨਗਾਰਾ। ਜਦੋਂ ਫੌਜਾਂ ਕਿਤੇ ਚੜ੍ਹ ਕੇ ਆਉਂਦੀਆਂ ਜਾਂ ਮਹਾਰਾਜ ਨੇ ਕਿਤੇ ਦਰਸ਼ਨ ਦੀਦਾਰ ਦੇਣੇ ਹੁੰਦੇ, ਤਾਂ ਉਹਨੂੰ ਫਿਰ ਨਗਾਰਿਆਂ ਦੀ ਦੜਦੜਾਹਟ ਤੁਹਾਨੂੰ ਪਤਾ ਹੀ ਹੈ। ਕਾ ਭਰਾਵੋ ਗਰਾਰੀਆਂ ਦਾ ਸਿਸਟਮ ਆ, ਬਾਬਾ ਜੀ ਦੇ ਮਤਲਬ ਪੇਟੀ ਲੱਗਦੀ ਮੈਨੂੰ। ਉਸ ਤੋਂ ਬਾਅਦ ਆਹ ਪੁਰਾਣੀਆਂ ਜਿਹਨੂੰ ਆਪਾਂ ਘੜੇ ਟਾਈਪ ਗਾਗਰਾਂ ਕਹਿ ਦਿੰਦੇ ਸੀਗੇ, ਉਹ ਮੇਰੇ ਖਿਆਲ ਦੇ ਵਿੱਚ ਆਹ ਲਾਲਟਨ ਆ ਜੀ, ਆਹ ਵਾਲੀ, ਉਹਦੇ ਉਹਦੇ ਹੈਂਡਲ ਲੱਗਿਆ ਹੋਇਆ। ਇਹ ਸਾਰਾ ਪੁਰਾਣਾ ਤਾਂਬੇ ਦਾ। ਆਹ ਗੜਬੀਆਂ ਆ ਗਈਆਂ ਜੀ, ਛੋਟੀਆਂ ਵੱਡੀਆਂ ਗੜਬੀਆਂ। ਆਹ ਵੀ ਛੋਟਾ ਲਾਲਟਨ ਲੱਗਦਾ ਹੈ। ਆਹ ਗੜਬੀਆਂ ਆ ਗਈਆਂ ਜੀ, ਆਹ ਸਾਰੀਆਂ ਗੜਬੀਆਂ ਆ ਜੀ। ਆਹ ਆਹ ਮੇਜ਼ ਟਾਈਪ ਆ ਗਿਆ ਇੱਕ। ਆਹ ਵੱਡੀ ਕੜਾਹੀ ਆ ਗਈ। ਆਹ ਵੀ ਭੱਠੀ ਟਾਈਪ ਆ ਗਿਆ ਸਿਸਟਮ ਜਿਹਾ। ਆਹ ਸਾਰੇ ਟੇਬਲ ਆ ਗਏ ਦੇਖੋ ਜੀ, ਤਾਂਬੇ ਦੇ, ਪਿੱਤਲ ਦੇ ਟੇਬਲ ਸਾਰੇ। ਸਾਹਮਣੇ ਗਲਾਸ ਪੈ ਰਹੇ ਪਏ ਨੇ, ਇੱਧਰ ਲਾਈਟ ਪੈਂਦੀ ਹੈ ਦਰਬਾਰ ਸਾਹਿਬ ਦੀ। ਤੁਸੀਂ ਦੇਖੋ ਆਹ ਟੇਬਲ ਹੈਗੇ ਨੇ, ਉਹ ਉੱਪਰ ਗਲਾਸ ਪਏ ਨੇ, ਤਾਂ ਫਿਰ ਚਾਦਰਾਂ ਜੀ ਆ ਗਈਆਂ। ਉਹ ਭੱਠੀ ਆ ਗਈ ਦੇਖੋ ਜੀ। ਆਹ ਦੇਖੋ ਜੀ, ਇੱਟਾਂ ਨੇ ਜੀ ਇਹ ਪੁਰਾਣੇ ਸਮੇਂ ਦੀਆਂ। ਆਹ ਬਾਬਾ ਜੀ ਦੀਆਂ ਖੜਾਵਾਂ ਨੇ ਜੀ। ਆਹ ਨਹੀਂ ਪਤਾ ਲੱਗ ਰਿਹਾ ਵੀ ਇਹ ਕੀ ਚੀਜ਼ ਹੈ। ਥੱਲੇ ਟੂਟੀ ਲੱਗੀ ਵੀ ਹੈ, ਜਾਂ ਤਾਂ ਇਹ ਪਾਣੀ ਵਾਲਾ ਕੈਂਪਰ ਆ ਜਾਂ ਫਿਰ ਇਹ ਭੱਠੀ ਆ ਪਾਣੀ ਗਰਮ ਕਰਨ। ਤਾਂ ਦੇਖੋ ਕੀ ਸਿਸਟਮ ਬਣਾਇਆ ਹੋਇਆ।
ਆਹ ਘੜੀ ਹੈਗੀ ਜੀ, ਟਾਈਮ ਪੀਸ। ਇੱਕ ਆਹ ਰਫਲ ਟਾਈਪ ਹੀ ਹੈ ਜੀ। ਆਹ ਘੋੜੇ ਦੀ ਖੜਾਮ। ਆਹ ਥੱਲੇ ਹੋਰ ਸਮਾਨ ਪਿਆ। ਆਹ ਸ੍ਰੀ ਸਾਹਿਬ ਕਿਰਪਾਨਾਂ। ਆਹ ਦੇਖੋ ਜੀ, ਵੱਡੇ ਟਾਈਮ ਪੀਸ ਪੁਰਾਣੇ ਸਮੇਂ ਦੇ। ਉਹ ਮਹਾਰਾਜਾ ਚੌਰ ਸਾਹਿਬ। ਆਹ ਹੈਗੇ ਨੇ ਜੀ ਮਿਸਤਰੀਆਂ ਦੇ ਸੰਦ ਆ ਗਏ ਜੀ, ਰੰਦੇ ਆ ਗਏ ਹੁੰਦਾ ਜੀ। ਦੇਖੋ, ਪੁਰਾਣੇ ਸਮੇਂ ਦੇ ਵਿੱਚ ਇਹ ਰੰਦੇ ਹੁੰਦੇ ਸੀ, ਵੱਡੇ ਸੰਦ। ਹੁਣ ਤਾਂ ਟੈਕਨੋਲੋਜੀ ਦਾ ਯੁੱਗ ਆ ਗਿਆ। ਸੰਤ ਬਾਬਾ ਅਤਰ ਸਿੰਘ ਮਹਾਰਾਜ ਦੀਵਾਨ ਹਾਲ ਸੰਗਰੂਰ ਵਿਖੇ ਉੱਨੀ ਸੌ ਤੇਰਾਂ ਦੇ ਵਿੱਚ। ਆਹ ਬਸਤਰ ਪਏ ਨੇ ਜੀ। ਯਾਦਗਾਰੀ ਤਸਵੀਰ ਅਕਾਲ ਕਾਲਜ ਮਸਤੂਆਣਾ ਸਾਹਿਬ ਸਨ ਉੱਨੀ ਸੌ ਪੈਂਤੀ ਦੀ ਜੀ। ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਮੋਤੀ ਮਹਿਲ ਪਟਿਆਲਾ ਵਿਖੇ। ਆਹ ਮੋਤੀ ਮਹਿਲ ਪਟਿਆਲਾ ਦੀ ਯਾਦ ਆ ਜੀ। ਰਾਮਨਗਰ ਸੀਵੀਆਂ ਵਿਖੇ ਉੱਨੀ ਸੌ ਛੱਬੀ। ਆਹ ਉੱਥੋਂ ਦੀ ਸੰਗਤ ਨਾਲ ਫੋਟੋ ਆਈ। ਆਈ ਬਾਬਾ ਜੀ ਦੀ ਪੁਰਾਣੀ ਤਸਵੀਰ ਹੈ ਜੀ, ਸਰੂਪ ਨੇ ਬਾਬਾ ਜੀ ਦੇ। ਤੁਸੀਂ ਆ ਕੇ ਉਰੇ ਖੁਦ ਦਰਸ਼ਨ ਕਰ ਸਕਦੇ ਹੋ ਜੀ। ਮਿਲੀ ਤੁਹਾਨੂੰ ਜਾਣਕਾਰੀ ਕੋਈ?
ਹਾਂਜੀ।
ਠੀਕ ਹੈ, ਠੀਕ ਹੈ ਜੀ।